ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਤੁਸੀਂ ਠੀਕ ਹੋਵੋਗੇ, ਪੇਪਰਾਂ ਦੀ ਤਿਆਰੀ ਕਰ ਰਹੇ ਹੋਵੋਗੇ। ਅੱਜ ਆਪਾਂ ਪੜ੍ਹਦੇ ਹਾਂ ਨੌਵੀਂ ਸ਼੍ਰੇਣੀ ਦੀ ਪਾਠ ਪੁਸਤਕ ਸਾਹਿਤਮਾਲਾ ਵਿੱਚੋਂ ਪੰਜਾਬੀ ਕਵਿਤਾ ਤੇ ਵਾਰ ਵਾਰਤਕ ਦੇ ਵਿੱਚੋਂ ਧਨੀ ਰਾਮ ਚਾਤ੍ਰਿਕ ਦੀ ਦੂਸਰੀ ਕਵਿਤਾ ਵਿਸਾਖੀ ਦਾ ਮੇਲਾ। ਨਾਲ ਨਾਲ ਪਹਿਲਾਂ ਅਸੀਂ ਇਸ ਕਵਿਤਾ ਨੂੰ ਪੜ੍ਹਾਂਗੇ, ਫਿਰ ਇਸ ਦੀ ਅਸੀਂ ਵਿਆਖਿਆ ਕਰਾਂਗੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਧਨੀ ਰਾਮ ਚਾਤ੍ਰਿਕ ਪੰਜਾਬੀ ਦੇ ਆਧੁਨਿਕ ਸ਼੍ਰੋਮਣੀ ਕਵੀਆਂ ਦੇ ਵਿੱਚੋਂ ਇੱਕ ਸਨ। ਉਹਨਾਂ ਨੇ ਆਪਣਾ ਮਤਲਬ ਕਿ ਜਿਹੜਾ ਜੀਵਨ ਹੈ ਬੜਾ ਸਾਦਾ ਅੰਮ੍ਰਿਤਸਰ ਦੇ ਵਿੱਚ ਬਿਤਾਇਆ, ਸਧਾਰਨ ਜੀਵਨ। ਅਤੇ ਉਹਨਾਂ ਦੀ ਜਿਹੜੀ ਬੋਲੀ ਸੀ, ਪੰਜਾਬੀ ਬੋਲੀ ਨਾਲ ਜਿਹੜਾ ਉਹਨਾਂ ਦਾ ਪਿਆਰ ਸੀ ਬਹੁਤ ਜ਼ਿਆਦਾ ਸੀ। ਉਹਨਾਂ ਨੇ ਆਪਣੀ ਭਾਸ਼ਾ ਵਿੱਚ ਸਰਲ ਅਤੇ ਠੇਠ ਪੰਜਾਬੀ ਦੀ ਵਰਤੋਂ ਕੀਤੀ, ਜਿਵੇਂ ਕਿ ਅਸੀਂ ਕਵਿਤਾਵਾਂ ਦੇ ਵਿੱਚ ਦੇਖਦੇ ਹਾਂ। ਪਹਿਲਾਂ ਵਹਿੰਦਾ ਜਾਏ ਕਵਿਤਾ ਅਸੀਂ ਪੜ੍ਹੀ ਹੈ ਪਿਛਲੀ ਵੀਡੀਓ ਦੇ ਵਿੱਚ, ਅਤੇ ਅੱਜ ਅਸੀਂ ਪੜ੍ਹ ਰਹੇ ਹਾਂ ਵਿਸਾਖੀ ਦਾ ਮੇਲਾ। ਉਹਨਾਂ ਨੇ ਪੰਜਾਬ ਦੇ ਬਾਰੇ ਕਾਫੀ ਕਵਿਤਾਵਾਂ ਲਿਖੀਆਂ ਸੀ, ਜਿਹੜੀਆਂ ਕਿ ਮਸ਼ਹੂਰ ਵੀ ਬਹੁਤ ਹੋਈਆਂ ਹਨ। ਵਿਸਾਖੀ ਦਾ ਮੇਲਾ। ਪੱਕ ਪਈਆਂ ਕਣਕਾਂ ਲੁਕਾਠ ਰਸਿਆ, ਬੂਰ ਪਿਆ ਅੰਬਾਂ ਨੂੰ ਗੁਲਾਬ ਹੱਸਿਆ। ਬਾਗਾਂ ਉੱਤੇ ਰੰਗ ਫੇਰਿਆ ਬਹਾਰ ਨੇ, ਬੇਰੀਆਂ ਲਿਫਾਈਆਂ ਟਾਹਣੀਆਂ ਦੇ ਭਾਰ ਨੇ। ਪੁੰਗਰੀਆਂ ਵੱਲਾਂ ਵੇਲਾਂ ਰੁੱਖੀਂ ਚੜ੍ਹੀਆਂ, ਫੁੱਲਾਂ ਹੇਠੋਂ ਫਲਾਂ 'ਤੇ ਪਰੋਈਆਂ ਲੜੀਆਂ। ਸਾਈਂ ਦੀ ਨਿਗਾਹ ਜੱਗ 'ਤੇ ਸਵੱਲੀਏ, ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ। ਇਸ ਕਵਿਤਾ ਦਾ ਜੇ ਪਹਿਲਾ ਪੈਰਾ ਆਪਾਂ ਪੜ੍ਹ ਚੁੱਕੇ ਹਾਂ, ਠੀਕ ਹੈ। ਇਸ ਦੀਆਂ ਜਿਹੜੀਆਂ ਕਾਵਿ ਸਤਰਾਂ ਨੇ ਸਾਨੂੰ ਇੱਕ ਦੱਸ ਰਹੀਆਂ ਨੇ ਕਿ ਇੱਕ ਕਿਸਾਨ ਹੈ ਜਾਂ ਉਹ ਆਪਣੀ ਘਰਵਾਲੀ ਜਾਂ ਪ੍ਰੇਮਣ ਨੂੰ ਕਹਿ ਰਿਹਾ ਹੈ, ਪ੍ਰੇਮੀਏ, ਕਿ ਵਿਸਾਖੀ ਚੱਲੀਏ, ਹੈ ਨਾ। ਅਤੇ ਵਿਸਾਖੀ ਦਾ ਮੇਲਾ ਤੁਹਾਨੂੰ ਪਤਾ ਹੈ ਕਿਸ ਰੁੱਤ ਦੇ ਵਿੱਚ ਆਉਂਦਾ? ਵਿਸਾਖ ਦੀ ਸੰਗਰਾਂਦ ਨੂੰ ਹੁੰਦਾ ਵਿਸਾਖੀ ਦਾ ਮੇਲਾ, ਠੀਕ ਹੈ ਜੀ। ਦੇਖੋ, ਦੇਸੀ ਮਹੀਨੇ ਆਪਾਂ ਵਿਸਾਖ ਜਿਹੜਾ ਸ਼ੁਰੂ ਹੁੰਦਾ ਹੁੰਦਾ ਹੈ ਨਾ, ਵਿਸਾਖ, ਚੇਤ ਵਿਸਾਖ, ਚੇਤ ਤੋਂ ਬਾਅਦ ਵਿਸਾਖ ਆਉਂਦਾ। ਅਤੇ ਉਸ ਤੋਂ ਪਹਿਲਾਂ ਜਿਹੜਾ ਮੌਸਮ ਹੁੰਦਾ ਇਹ ਬਸੰਤ ਵਾਲਾ ਮੌਸਮ ਹੁੰਦਾ। ਬਸੰਤ ਰੁੱਤ ਇੱਥੇ ਆਈ ਹੁੰਦੀ ਹੈ।
ਅਤੇ ਜਿਹੜੀਆਂ ਕਣਕਾਂ ਨੇ ਉਹ ਜਿਹੜੇ ਕਿਸਾਨ ਜਿਹੜੇ ਨੇ ਹਿੰਮਤੀ ਹੁੰਦੇ ਨੇ ਜਾਂ ਲਾ ਲਓ ਪੈਲੀਆਂ 'ਚ ਉਹਨਾਂ ਦੀਆਂ ਕਣਕਾਂ ਜਿਹੜੀਆਂ ਵਿੱਚ ਪੱਕ ਵੀ ਚੁੱਕ ਹੁੰਦੀਆਂ ਨੇ। ਕਈ ਜਿਹੜੇ ਕਿਸਾਨ ਨੇ ਉਹਨਾਂ ਨੂੰ ਵੱਢ ਵੀ ਲੈਂਦੇ ਨੇ, ਵੇਚ ਵੀ ਲੈਂਦੇ ਨੇ, ਹੈ ਨਾ। ਮਤਲਬ ਇਹ ਪ੍ਰੋਸੀਜਰ ਚੱਲ ਸ਼ੁਰੂ ਹੋ ਵੀ ਜਾਂਦਾ ਅਤੇ ਕਈ ਜਿਹੜੇ ਪਹਿਲਾਂ ਬੀਜੀਆਂ ਹੁੰਦੀਆਂ ਨੇ ਉਹਨਾਂ ਨੇ ਇਹ ਖਤਮ ਵੀ ਕਰ ਲਿਆ ਹੁੰਦਾ ਆਪਣਾ ਇਹ ਸਾਰਾ ਹਾੜ੍ਹੀ ਦੀ ਫਸਲ ਦਾ ਕੰਮ। ਮੇਨ ਇਹ ਜਿਹੜਾ ਵਿਸਾਖੀ ਦਾ ਤਿਉਹਾਰ ਹੈ, ਹਾੜ੍ਹੀ ਦੀ ਫਸਲ ਦੇ ਨਾਲ ਸੰਬੰਧਿਤ ਹੁੰਦਾ ਵੀ ਘਰਾਂ ਦੇ ਵਿੱਚ ਕਣਕਾਂ ਆ ਜਾਂਦੀਆਂ ਨੇ, ਖੁਸ਼ ਹੁੰਦੇ ਨੇ ਸਾਰੇ, ਹੈ ਨਾ, ਤਾਂ ਹਰ ਇੱਕ ਚੀਜ਼ ਦਾ ਆਨੰਦ ਮਾਣਦੇ ਨੇ। ਬਾਕੀ ਹੋਰ ਵੀ ਕਈ ਕਾਰਨ ਨੇ ਵਿਸਾਖੀ ਨਾਲ, ਇਤਿਹਾਸਕ ਕਾਰਨ, ਬਟ ਆਪਾਂ ਇੱਥੇ ਇਸ ਕਵਿਤਾ ਦੀ ਗੱਲ ਕਰਦੇ ਹਾਂ। ਪੱਕ ਪਈਆਂ ਕਣਕਾਂ ਲੁਕਾਠ ਰਸਿਆ, ਵੀ ਕਣਕਾਂ ਜਿਹੜੀਆਂ ਨੇ ਪੱਕ ਗਈਆਂ ਨੇ। ਲੁਕਾਠ ਇੱਕ ਜਿਹੜਾ ਮਤਲਬ ਕਿ ਫਲ ਹੋ ਗਿਆ ਕਿਸੇ ਦਰਖਤ ਦਾ, ਲੁਕਾਠ ਉਹਦੇ 'ਚ ਰਸ ਭਰ ਗਿਆ ਹੈ। ਬੂਰ ਪਿਆ ਅੰਬਾਂ ਨੂੰ ਗੁਲਾਬ ਹੱਸਿਆ, ਅੰਬਾਂ ਦੇ ਜਿਹੜੇ ਦਰਖਤ ਨੇ ਉਹਨਾਂ ਨੂੰ ਬੂਰ ਪੈ ਰਿਹਾ ਅਤੇ ਗੁਲਾਬ ਦਾ ਜਿਹੜਾ ਬੂਟਾ ਹੈ, ਜਿਹੜੇ ਗੁਲਾਬ ਦੇ ਫੁੱਲ ਨੇ ਖਿੜ ਗਏ ਨੇ, ਕਿਉਂਕਿ ਬਹਾਰ ਦਾ ਮੌਸਮ ਹੈ। ਬਾਗਾਂ ਵਿੱਚ ਰੰਗ ਫੇਰਿਆ ਬਹਾਰ ਨੇ, ਵੀ ਹੁਣ ਜਿਹੜਾ ਬਸੰਤ ਰੁੱਤ ਆ ਗਈ ਹੈ, ਸਾਰੇ ਕਿਤੇ ਫੁੱਲ ਹੀ ਫੁੱਲ ਨਜ਼ਰ ਆਉਂਦੇ ਨੇ, ਹਰਿਆਵਲ ਨਜ਼ਰ ਆਉਂਦੀ ਹੈ। ਬੇਰੀਆਂ ਲਫਾਈਆਂ ਟਾਹਣੀਆਂ ਦੇ ਭਾਰ ਨੇ, ਲਫਾਈਆਂ ਮਤਲਬ ਝੁਕਾ ਦਿੱਤੀਆਂ ਨੇ ਜਿਹੜੀਆਂ ਬੇਰੀਆਂ ਨੇ, ਟਾਹਣੀਆਂ ਦੇ ਭਾਰ ਨੇ। ਬੇਰ ਇੰਨੇ ਜ਼ਿਆਦਾ ਲੱਗ ਰਹੇ ਨੇ, ਉਹਨਾਂ ਦੀਆਂ ਟਾਹਣੀਆਂ ਜਿਹੜੀਆਂ ਭਾਰ ਦੇ ਨਾਲ ਜਿਹੜੀਆਂ ਥੱਲੇ, ਮਤਲਬ ਕਿ ਉਹਨਾਂ ਨੂੰ ਫਲ ਪੈ ਰਿਹਾ। ਪੁੰਗਰੀਆਂ ਵੱਲਾਂ ਵੇਲਾਂ ਰੁੱਖੀਂ ਚੜ੍ਹੀਆਂ, ਜਿਹੜੀਆਂ ਨਵੀਆਂ ਬੇਲ ਬੱਲਾਂ ਸੀ ਉਹ ਪੁੰਗਰ ਗਈਆਂ ਨੇ, ਮਤਲਬ ਬੀਜ ਤੋਂ ਇੱਕ ਬੀਜ ਬੀਜਦੇ ਹਾਂ ਆਪਾਂ, ਉਸ ਤੋਂ ਬਾਅਦ ਉਹ ਪੁੰਗਰਦਾ, ਅੱਗੇ ਵੇਲ ਜਾਂ ਬੂਟਾ ਜਾਂ ਪੌਦਾ ਬਣਨਾ ਸ਼ੁਰੂ ਹੁੰਦਾ, ਉਹ ਪੁੰਗਰ ਗਿਆ ਅਤੇ ਜਿਹੜੀਆਂ ਵੇਲਾਂ ਥੋੜ੍ਹੀਆਂ ਵੱਡੀਆਂ ਹੋਈਆਂ ਸੀ ਉਹ ਰੁੱਖਾਂ 'ਤੇ ਚੜ੍ਹ ਗਈਆਂ ਨੇ। ਫੁੱਲਾਂ ਹੇਠੋਂ ਫਲਾਂ ਨੇ ਪਰੋਈਆਂ ਲੜੀਆਂ, ਫੁੱਲ ਦੇ ਹੇਠ ਜਿਹੜੇ ਫਲ ਲੱਗਦੇ ਨੇ ਉਹ ਵੀ ਆਪਣੀਆਂ ਜਿਹੜੀਆਂ ਗੁੱਛਿਆਂ ਦੇ ਵਿੱਚ ਉੱਗ ਗਏ ਨੇ, ਲੜੀਆਂ ਦੇ ਵਿੱਚ ਉੱਗ ਗਏ ਨੇ। ਸਾਈਂ ਦੀ ਨਿਗਾਹ ਜੱਗ 'ਤੇ ਸਵੱਲੀ ਹੈ, ਵੀ ਉਸ ਪਰਮਾਤਮਾ ਦੀ, ਉਸ ਕੁਦਰਤ ਦੀ ਨਿਗਾਹ ਜੱਗ ਦੇ ਉੱਤੇ ਸਵੱਲੀ ਹੈ, ਵੀ ਇੰਨਾ ਕੁਦਰਤ ਨੇ ਸਾਰਾ ਕੁਛ ਦੇ ਦਿੱਤਾ। ਦੇਖੋ ਬੇਲਾਂ ਵੀ ਪੁੰਗਰ ਗਈਆਂ ਨੇ, ਬੇਲਾਂ ਰੁੱਖੀਂ ਚੜ੍ਹੀਆਂ ਨੇ, ਹੈ ਨਾ, ਅੰਬਾਂ ਨੂੰ ਬੂਰ ਪੈ ਗਿਆ, ਕਣਕਾਂ ਜਿਹੜੀਆਂ ਨਿੱਸਰ ਗਈਆਂ ਨੇ, ਪੱਕ ਗਈਆਂ ਨੇ, ਹੈ ਨਾ, ਅਤੇ ਮਤਲਬ ਫੁੱਲ ਸਾਰੇ ਪਾਸੇ ਖਿੜੇ ਨੇ। ਤਾਂ ਉਹ ਕਹਿ ਰਿਹਾ, ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ, ਕਿ ਚੱਲ ਮੇਰੀ ਜੀਵਨ ਸਾਥੀ ਆਪਾਂ ਵਿਸਾਖੀ ਦੇ ਮੇਲੇ 'ਤੇ ਚੱਲੀਏ।
ਅੱਗੇ ਇਸ ਪੈਰੇ ਦੇ ਵਿੱਚ ਉਸ ਵਿਸਾਖੀ ਦੇ ਮੇਲੇ ਦਾ ਚਿੱਤਰਨ ਵਰਣਨ। ਦੇਖੋ, ਵਿਸਾਖੀ ਦੇ ਮੇਲੇ ਵਿੱਚ ਕੀ ਕੁਛ ਹੁੰਦਾ। ਦੂਰ ਦੂਰ ਥਾਉਂ ਵਣਜਾਰੇ ਆਏ ਨੇ, ਸੋਹਣੇ ਸੋਹਣੇ ਕੂੰਜਾਂ ਤੇ ਫੀਤੇ ਲਿਆਏ ਨੇ। ਕਿ ਵਣਜਾਰੇ ਦੂਰ ਦੂਰ ਤੋਂ ਆਏ ਨੇ, ਸੋਹਣੀਆਂ ਸੋਹਣੀਆਂ ਕੂੰਜਾਂ ਤੇ ਫੀਤੇ ਲਿਆਏ ਨੇ। ਗਜਰਿਆਂ ਤੇ ਵੰਗਾਂ ਦਾ ਤਾਂ ਅੰਤ ਕੋਈ ਅੰਤ ਕੋਈ ਏ, ਨਾ ਅੰਤ ਕੋਈ ਏ। ਗਜਰੇ ਮਤਲਬ ਜਿਹੜੇ ਆਪਾਂ ਬਾਂਹ ਦੇ ਵਿੱਚ ਪਾਉਂਦੇ ਹਾਂ, ਚੌੜਾ, ਚੂੜੀ ਨਾਲੋਂ ਚੌੜਾ ਹੁੰਦਾ, ਉਹਨੂੰ ਅਸੀਂ ਗਜਰਾ ਕਹਿ ਦਿੰਦੇ ਹਾਂ। ਅਤੇ ਵੰਗਾਂ ਦਾ ਕੋਈ ਅੰਤ ਨਹੀਂ। ਮੰਡੀ ਝੂਠੇ ਗਹਿਣਿਆਂ ਦੀ ਲੱਗੀ ਹੋਈ ਹੈ। ਨਕਲੀ ਗਹਿਣੇ ਜਿਹੜੇ ਨੇ ਆਰਟੀਫਿਸ਼ਲ, ਉਹਨਾਂ ਦੀ ਪੂਰੀ ਮੰਡੀ ਲੱਗੀ ਹੋਈ ਹੈ। ਹੱਟੀਆਂ ਹਜ਼ਾਰਾਂ ਹਲਵਾਈਆਂ ਲਾਈਆਂ ਨੇ। ਹਲਵਾਈਆਂ ਨੇ ਹੱਟਾਂ ਲਾਈਆਂ ਹੋਈਆਂ ਨੇ, ਦੁਕਾਨਾਂ ਲਾਈਆਂ ਹੋਈਆਂ ਨੇ। ਸੈਂਕੜੇ ਸੁਗਾਤਾਂ ਨਾਲੇ ਹੋਰ ਆਈਆਂ ਨੇ, ਅਤੇ ਇਸ ਤੋਂ ਇਲਾਵਾ ਵੀ ਹੋਰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਮੇਲੇ ਦੇ ਵਿੱਚ ਆਈਆਂ ਨੇ। ਹੱਟੀ ਹੱਟੀ ਸ਼ੌਕੀਨੀਆਂ ਸ਼ੌਕੀਨੀਆਂ ਸ਼ੌਕੀਆਂ ਦੀ ਭੀੜ ਖਲੀ ਏ। ਹੱਟੀ ਹੱਟੀ ਸ਼ੌਕੀਆਂ ਦੀ, ਜਿਹੜੇ ਸ਼ੌਕੀਨ ਨੇ ਇਹਨਾਂ ਚੀਜ਼ਾਂ ਨੂੰ ਲੈਣ ਦੇ, ਵਣਜਾਰਿਆਂ ਕੋਲ ਵੀ ਖੜ੍ਹੇ ਨੇ ਉਹ ਵੰਗਾਂ ਗਜਰੇ ਪਵਾਉਣ ਲਈ ਅਤੇ ਕੂੰਜਾਂ ਅਤੇ ਫੀਤੇ ਲੈਣ ਲਈ। ਇਹਦਾ ਮੈਨੂੰ ਨਹੀਂ ਪਤਾ ਕੂੰਜਾਂ ਫੀਤੇ ਕੀ ਹੁੰਦਾ, ਜੇ ਕਿਸੇ ਨੂੰ ਪਤਾ ਹੋਇਆ ਕਮੈਂਟ ਕਰਕੇ ਜ਼ਰੂਰ ਦੱਸਿਓ। ਕਿ ਹੱਟੀ ਸ਼ੌਂਕੀਆਂ ਨੇ ਭੀੜ ਖਲੀ, ਹਰੇਕ ਹੱਟੀ ਹੱਟੀ ਜਿਹੜੇ ਉਹਦੇ ਸ਼ੌਕੀਨ ਨੇ ਖਰੀਦਣ ਦੇ, ਉਹ ਉੱਥੇ ਖੜ੍ਹੇ ਨੇ। ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ, ਆ ਜਾ ਆ ਜਾ ਆਪਾਂ, ਜਿਹੜੀ ਆਪਣੀ ਪ੍ਰੇਮਣ ਨੂੰ ਕਹਿ ਰਿਹਾ ਕਿ ਆ ਜਾ ਆਪਾਂ ਵਿਸਾਖੀ ਦੇ ਮੇਲੇ ਚੱਲੀਏ। ਥਾਈਂ ਥਾਈਂ ਖੇਡਾਂ ਤੇ ਪੰਘੂੜੇ ਆਏ ਨੇ। ਹਰੇਕ ਥੋੜ੍ਹੀ ਥੋੜ੍ਹੀ ਜਗ੍ਹਾ ਦੇ ਉੱਪਰ ਖੇਡਾਂ ਲੱਗ ਹੋ ਰਹੀਆਂ ਨੇ, ਪੰਘੂੜੇ ਵਾਲੇ ਆਏ, ਚੰਡੋਲ ਝੂਟਣ ਵਾਲੇ ਜਿਵੇਂ। ਜੋਗੀਆਂ ਮਦਾਰੀਆਂ ਤਮਾਸ਼ੇ ਲਾਏ ਨੇ, ਠੀਕ ਹੈ, ਉਹ ਵੀ ਆਪਣਾ ਖੇਲ ਦਿਖਾ ਰਹੇ ਨੇ। ਵੰਝਲੀ ਅਲਗੋਜਾ ਕਾਟੋ ਤੂੰਬਾ ਵੱਜਦੇ, ਇਹ ਸਾਜ਼ ਨੇ ਜੀ ਸਾਡੇ ਪੰਜਾਬੀ ਸੱਭਿਆਚਾਰ ਦੇ। ਵੰਝਲੀ ਲੰਗੋਜਾ ਕਾਟੋ ਤੂੰਬਾ ਵੱਜਦੇ, ਛਿੰਝ ਵਿੱਚ ਸੂਰੇ ਪਹਿਲਵਾਨ ਗੱਜਦੇ। ਇੱਕ ਪਾਸੇ ਛਿੰਝਾਂ ਦਾ ਘੋਲ ਚੱਲ ਰਿਹਾ, ਠੀਕ ਹੈ ਜੀ। ਇਕੱਠਾ ਹੋ ਕੇ ਆਇਆ ਰੌਲਾ ਸਾਰੇ ਜੱਗ ਦਾ। ਇੱਥੇ ਸਾਰਾ ਮਤਲਬ ਇੰਨੀ ਭੀੜ ਹੈ ਕਿ ਰੌਲਾ ਪੈ ਰਿਹਾ, ਸਾਰੇ ਸੰਸਾਰ ਦਾ ਰੌਲਾ ਇੱਥੇ ਲੱਗ ਰਿਹਾ ਹੈ। ਭੀੜ ਵਿੱਚ ਮੋਢੇ ਨਾਲ ਮੋਢਾ ਵੱਜਦਾ, ਇੰਨੀ ਭੀੜ ਹੈ ਕਿ ਤਿਲ ਸੁੱਟਿਆਂ ਜਿਹੜਾ ਭੁੰਜੇ ਨਹੀਂ ਜਾਂਦਾ, ਹੈ ਨਾ। ਅਤੇ ਕੋਹਾਂ ਵਿੱਚ ਮੇਲੇ 'ਤੇ ਜ਼ਮੀਨ ਮੱਲੀ ਏ। ਕੋਹਾਂ ਦੀ ਮਤਲਬ ਕਿ ਕਾਫੀ ਦੂਰ ਤੱਕ ਜਿਹੜੀ ਜ਼ਮੀਨ ਸਾਰੇ ਮੇਲੇ ਦੇ ਵਿੱਚ ਵਿੱਚ ਕਵਰ ਕੀਤੀ ਹੋਈ ਹੈ, ਠੀਕ ਹੈ, ਵੀ ਇੰਨੀ ਭੀੜ ਹੈ ਇੱਥੇ। ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ, ਕਿ ਚੱਲ ਮੇਰੀ ਜੀਵਨ ਸਾਥੀ ਆਪਾਂ ਵਿਸਾਖੀ ਦੇ ਮੇਲੇ ਚੱਲੀਏ। ਠੀਕ ਹੈ ਜੀ, ਇਹ ਕਵਿਤਾ ਸੀਗੀ ਵਿਸਾਖੀ ਦਾ ਮੇਲਾ, ਧਨੀ ਰਾਮ ਚਾਤ੍ਰਿਕ ਜੀ ਦੀ ਲਿਖੀ ਹੋਈ। ਉਮੀਦ ਹੈ ਤੁਹਾਨੂੰ ਇਹ ਕਵਿਤਾ ਸੌਖੀ ਸਮਝ ਆ ਗਈ ਹੋਵੇਗੀ, ਕਿਉਂਕਿ ਵੈਸੇ ਇਹਨਾਂ ਦੀ ਜਿਹੜੀ ਹੈ ਭਾਸ਼ਾ ਜਿਹੜੀ ਹੈ ਉਹ ਮਤਲਬ ਸਰਲ ਅਤੇ ਠੇਠ ਪੰਜਾਬੀ ਹੋਈ ਹੈ। ਅਤੇ ਬਟ ਆਪਾਂ ਹੁਣ ਇੱਥੇ ਦੇਖਦੇ ਹਾਂ ਕਿ ਕੂੰਜਾਂ ਜਾਂ ਉਹਦਾ ਕੀ ਕੋਈ ਅਰਥ ਹੋਵੇ। ਜੇ ਕਿਸੇ ਨੂੰ ਪਤਾ ਹੋਇਆ ਤਾਂ ਜ਼ਰੂਰ ਦੱਸਿਓ ਵੀ ਇਹ ਕੂੰਜਾਂ ਅਤੇ ਫੀਤੇ ਦਾ ਕੀ ਮਤਲਬ ਹੁੰਦਾ, ਕੀ ਚੀਜ਼ ਹੁੰਦੀ ਹੈ ਸੋਹਣੀਆਂ ਸੋਹਣੀਆਂ ਕੂੰਜਾਂ ਅਤੇ ਫੀਤੇ। ਅਤੇ ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਤਾਂ ਸਾਰਿਆਂ ਤੱਕ ਪਹੁੰਚੇ, ਹੈ ਨਾ। ਅਤੇ ਧੰਨਵਾਦ ਜੀ।